ਜਲੰਧਰ ਦੇ ਵਿੱਚ ਜਿਹਨੂੰ ਕੇ ਸਪੋਰਟਸ ਕੈਪੀਟਲ ਵੀ ਕਿਹਾ ਜਾਂਦਾ ਹੈ ਅੱਜ ਇਥੋਂ ਬੱਲਾਂ ਜਿਹੜੀਆਂ ਬਣ ਕੇ ਪੂਰੀ ਦੁਨੀਆ 'ਚ ਹਰ ਘਰ ਗੇਮ ਦੀ ਬਾਲ ਬੰਦੀਰ ਪਹਿਲੀ ਸ਼ਿਪਮੈਂਟ ਜਿਹੜੀ ਹੈ ਜਿਹੜੀ ਰਗਬੀ ਬਾਲਸ ਦੀ 25000 ਬਾਲ ਜਿਹੜੀ ਹੈ ਲੰਡਨ ਲਈ ਸ਼ਿਪਮੈਂਟ ਵਾਸਤੇ ਤੁ ਗਈ ਹੈ ਸੋ ਮੈਂ ਪਹਿਲਾਂ ਵੀ ਇੱਥੇ ਆਇਆ ਹਾਂ ਉਸ ਵੇਲੇ ਰਾ ਅਲਗ ਵੀ ਤਾਂ ਵਰਲਡ ਕੱਪ ਸੀ ਫਰਾਂਸ ਦੇ ਵਿੱਚ ਉਹ ਬੱਲਾਂ ਇਥੋਂ ਬਣ ਕੇ ਜਾਂਦੀਆਂ ਸੋ ਜਲੰਧਰ ਦੀਆਂ ਬਣੀਆਂ ਹੋਈਆਂ ਬੋਲਾ ਨਾਲ ਰਗਵੀ ਦਾ ਵਰਲਡ ਕੱਪ ਖੇਡਿਆ ਜਾਂਦਾ ਜਲੰਧਰ ਨੇ ਬਣੇ ਬੈਟਸ ਨਾਲ ਕ੍ਰਿਕਟ ਦਾ ਵਰਲਡ ਕੱਪ ਖੇਡੇ ਜਾਂਦਾ ਬੋਲਾ ਨਾਲ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਸ ਨਾਲ ਫੀਫਾ ਦਾ ਵਰਲਡ ਕੱਪ ਖੇਡੇ ਜਾਂਦਾ ਬੜੀ ਵੱਡੀ ਗੱਲ ਹੈ ਸੋ ਅਸੀਂ ਜਿਸ ਵੇਲੇ ਅਰਵਿੰਦ ਕੇਜਰੀਵਾਲ ਸਾਹਿਬ ਅਸੀਂ ਜਦੋਂ ਇਲੈਕਸ਼ਨ ਕੈਂਪੇਨ ਚ ਆਏ ਸੀ ਉਸ ਵੇਲੇ ਵੀ ਅਸੀਂ ਕਹਿ ਚੱਕੇ ਕਿ ਇਹਨੂੰ ਇੱਕ ਸਪੋਰਟਸ ਹੱਬ ਦੇ ਤੌਰ ਤੇ ਜਿਹੜਾ ਜਿਲੰਦਰ ਨੂੰ ਇ ਸਟੈਬਲਿਸ਼ ਕੀਤਾ ਜਾਊਗਾ ਕਿਉਂਕਿ ਸਪੋਰਟਸ ਇੰਡਸਟਰੀ ਜਿਹੜੀ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਹੈਗੀ ਹੈ ਹਜ਼ਾਰਾਂ ਲੋਕਲ ਮਾਵਾ ਪੈਣਾ ਤੇ ਲੋਕਾਂ ਨੂੰ ਕੰਮ ਮਿਲਿਆ ਹੋਇਆ ਸੋ ਅੱਜ ਬਲਟਨ ਪਾਰਕ ਦੇ ਵਿੱਚ ਵੀ ਘਟਨਾ ਤੇ ਵੱਡੇ ਨਾਲ ਅਨਾਉਂਸਮੈਂਟਸ ਉੱਥੇ ਵੀ ਹੋਣਗੇ ਸੋ ਸਾਡੀ ਹਾਕੀ ਟੀਮ ਦੇ ਵਿੱਚ ਲਗਭਗ 8 ਪਲੇਅਰ ਜਿਹੜੇ ਨੇ ਉਹ ਜਿਲੰਦਰ ਦੇ ਹੀ ਨੇ हरमनप्रीत ਸਾਡਾ ਕੈਪਟਨ ਲਾਲੋ ਜੈ ਹਾਰਦਿਕ ਲਾਲੋ ਸੰਸ਼ੇਰ ਲਾਲੋ ਹਨਾ ਜਰਮਨਪ੍ਰੀਤ ਸਾਰੇ ਸੰਸਾਰ ਪੁਰ ਮਠਾਪੁਰ ਬਹੁਤ ਮਸ਼ਹੂਰ ਪਿੰਡ ਹੈ ਫੌਕੀ ਵਾਸਤੇ ਸੋ ਖੁਸ਼ੀ ਦੀ ਗੱਲ ਹੈ ਕਿ ਇਸ ਵਕਤ ਪਹਿਲੀ ਵਾਰ ਹੋਇਆ ਇਸ ਵਕਤ ਭਾਰਤੀ ਕ੍ਰਿਕਟ ਦਾ ਟੀਮ ਦਾ ਜਿਹੜਾ ਕੈਪਟਨ ਹੈ ਸ਼ੁਮਨ ਗੇਲ ਪੰਜਾਬ ਤੋਂ ਇਸ ਵਕਤ ਭਾਰਤੀ ਜਿਹੜੀ ਮਹਿਲਾ ਕ੍ਰਿਕਟ ਟੀਮ ਹੈ ਹਰਮਨਪ੍ਰੀਤ कौर ਉਹ ਮੋਗੇ ਤੋਂ ਪੰਜਾਬ ਤੋਂ ਇਸ ਵਕਤ ਜਿਹੜਾ ਭਾਰਤੀ ਫੁੱਟਬਾਲ ਟੀਮ ਦਾ ਕੈਪਟਨ ਹੈ ਕੋਈ ਪੰਜਾਬ ਮੈਨੂੰ ਲਿਵਾਰਾ ਕਿ ਮੈਂ ਇਨ ਤਿੰਨ ਖੇਡਾਂ ਦੇ ਜਿਹੜੇ ਕੈਪਟਨ ਨੇ ਉਹ ਪੰਜਾਬ ਨੂੰ ਰਿਪਰਜ਼ੈਂਟ ਕਰਦਾ। ਸੋ ਪੰਜਾਬ ਖੇਡਾਂ ਉੱਤੇ ਬਹੁਤ ਤਰਕੀਆ ਪਹਿਲਾਂ ਵੀ ਮੱਲਾ ਮਾਰਦਾ ਰਿਹਾ। ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ ਮਸ਼ਹੂਰ ਆ। ਸੋ ਅਸੀਂ ਦੁਬਾਰਾ ਪੰਜਾਬ ਨੂੰ ਇਨ੍ਹਾਂ ਖੇਡਾਂ ਵਾਲੇ ਪਾਸੇ ਕਿੰਨਾ ਬਦਲ ਪੰਜਾਬ ਦੇ ਸ਼ੁਰੂ ਕੀਤਾ ਤਾਂ ਕਿ ਡਰੱਗਸ ਜਿਹੇ ਉਹ ਜੋ ਵਿਚ ਦੀ ਫੋਰ ਅ ਟਾਈਮ ਦੀ ਇਨਕਲੰਕ ਲੱਗੀ ਸੀ ਉਹ ਮੱਥਾ ਜਿਹੜਾ ਸੀ ਧੋ ਦਿਆਂਗੇ। ਇਹ ਸਾਡੀ ਧ੍ਰਿੜ ਇਰਾਦਾ ਦੀ ਇਹ ਯੁੱਧ ਅਸੀਂ ਅਪਰ ਤੋਂ ਛੇੜਿਆ ਹੋਇਆ ਚ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਹੈ। ਤੇ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਮੈਂ ਵਧਾਈ ਵੀ ਦੇਣੀ ਚਾਹਨਾ ਜਿਹੜੇ ਹਜ਼ਾਰਾਂ ਲੋਕਾਂ ਦੇ ਚੁੱਲੇ ਇਹਨਾਂ ਕਰਕੇ ਵੱਲਦੇ ਆ ਸੋ ਅੱਜ ਅਸੀਂ ਇੱਥੇ ਆਏ ਆ ਤੇ ਸ਼ਿਪਮੈਂਟ ਦਾ ਕੰਮ ਵੀ ਦੇਖਿਆ ਕਿ ਕਿਵੇਂ ਕੰਮ ਹੁੰਦਾ ਗਿਲਬਰਟ ਕੰਪਨੀ ਹੈ ਉਹ ਕੰਪਨੀ ਹੋਰ ਵੀ ਉਹ ਸਾਡੇ ਜਿਹੜੀ ਸਪான்ਸਰ ਕਰਦੀ ਆ ਉਸ ਕੱਪ ਨੂੰ ਜਾਂ ਜੋੜਿਆ ਜਿਹੜਾ ਵੀ ਕੋਈ ਇਵੈਂਟ ਹੋ ਰਿਹਾ ਤੇ ਉਹਨਾਂ ਦੇ ਇਥੋਂ ਬਣ ਕੇ ਜਾਂਦਾ ਸਮਾਂ ਸਭ ਲਈ ਖੁਸ਼ੀ ਦੀ ਗੱਲ ਹੈ ਲੰਬੇ ਸਮੇਂ ਤੇ ਇਸ ਸਪੋਰਟ ਦੀ ਮੰਗ ਸੀ ਕਿੰਨਾ ਸਮਾਂ ਲੱਗੇਗਾ ਬਣਾ ਲਈ ਕਿੰਨਾ ਫਰਕ ਆਏਗਾ ਦੇਖੋ ਮੈਂ ਤਾਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਹਾਂ ਜਿੰਨਾ ਵੀ ਹੁਣ ਅਪਡੇਟ ਕਰਾਂਗੇ ਉਹ ਫਿਊਚਰ ਵਾਸਤੇ ਕਰਾਂਗੇ ਇਹ ਨਹੀਂ ਹੈਗਾ ਕਿ ਅੱਜ ਬਣਾਤਾ ਪਾਰਕਿੰਗ ਬਣਾਉਣੀ ਭੁੱਲ ਗਏ ਹੈਨਾ ਅੱਜ ਕੁਝ ਐਸਾ ਬਣਾਤਾ ਜਿਕੇ ਕੱਲ ਨੂੰ ਫੇਰ ਐਕਸਟੈਂਸ਼ਨ ਕਰਨੀ ਪੈ ਰਹੀ ਹੈ ਸੋ ਅਗਲੇ 40 ਸਾਲ ਵਾਸਤੇ ਉਹ ਚੀਜ਼ ਕੰਮ ਆਵੇ ਇਨਫਰਾਸਟਰਕਚਰ ਜਿੰਨਾ ਵੀ ਬਣਾਉਂਗਾ ਤੇ ਉਹਦੇ ਵਾਸਤੇ ਪਲਾਨ ਕਰੀ ਸਾਨੂੰ ਪਹਿਲਾਂ ਨੂੰ ਸਪੋਰਟਸ ਯੂਨੀਵਰਸਿਟੀ ਦਾ ਇੱਕ ਵਾਧਾ ਕੀਤਾ ਸੀ ਜੀ ਜੀ ਮੈਂ ਮੈਂ ਸਪੋਰਟਸ ਮਿਨਿਸਟਰ ਵੀ ਹਾਂ ਮੇਰੇ ਕੋਲ ਡਿਪਾਰਟਮੈਂਟ ਹੈ ਸੋ ਅਸੀਂ ਉਹਦੇ ਵਾਸਤੇ ਵੀ ਕਿਉਂਕਿ ਇਹ ਵੱਡਾ ਕੰਮ ਹੈ ਸੀ ਬਰਵਿੰਗਮ ਦੇ ਨਾਲ ਅਸੀਂ ਇਨਟੱਚ ਹੈਗੇ ਪਰਵਿੰਗਮ ਵਿੱਚ ਦੋ ਦੋ 올림픽 ਹੋ ਚੁੱਕੇ ਹਨ ਕੋਲੇ ਉਹਨਾਂ ਕੋਲ ਐਕਸਪੀਰੀਅੰਸ ਹੈ ਸੋ ਬਰਵਿੰਗਮ ਜੀ ਯੂਨੀਵਰਸਿਟੀ ਕਿ ਅਸੀਂ ਕਿਸ ਤਰ੍ਹਾਂ ਇਹ ਸਪੋਰਟਸ ਇਨਫਰਾਸਟ੍ਰਕਚਰ ਨੂੰ ਡਿਵੈਲਪਮੈਂਟ ਕਰ ਸਕਦੇ ਹਾਂ ਐਨਆਈਏ ਹੈਗਾ ਪਟਿਆਲੇ ਪਰ ਉਹ ਉਸ ਲੈਵਲ ਦਾ ਬੈਂਗਲੌਰ ਹੈਗਾ ਪਰ जिस लेवल का मुझे आज यहाँ पे मान साहब के साथ आके बहुत अच्छा लगा अभी हम लोगों ने रग्बी की बॉल्स बास्केट बॉल और भी कई तरह की बॉल्स बनते हुए देखी और यहाँ लोकल लेवल की कई सारी माँ बहनों को रोजगार मिला हुआ है अभी आपके सामने हमने एक ट्रक को हरी झंडी दिखाई है जो वर्ल्ड कप जो है रग्बी का इंग्लैंड में जो हो रहा है उसके लिए 25,000 बॉल अभी शिपमेंट गई है उसकी तो वर्ल्ड कप रग्बी में जलंधर में हमारे जलंधर में बनी हुई बॉल्स का इस्तेमाल किया जा रहा है जैसा अभी मान साहब ने बताया वर्ल्ड कप क्रिकेट के अंदर यहाँ पे बने हुए क्रिकेट बैट का इस्तेमाल किया जाता है ये बहुत गर्व की बात है पंजाब के लिए और जलंधर के लिए जलंधर को एक तरह से स्पोर्ट्स कैपिटल मानते हैं हम पूरे देश की तो एक वक्त था जब जलंधर बहुत जलंधर में स्पोर्ट्स का बहुत बड़े स्तर के ऊपर सामान बनता था लेकिन बीच में नशों की वजह से और बीच में जो सरकारें आई उन लोगों की वजह से आ, काफी सारा काम बंद हो गया और काफी सारा काम जो है वो जलंधर से उठ के बाहर चला गया हमारा अब एफर्ट है कल आप लोगों ने देखा होगा जो इंडस्ट्रियल पॉलिसी भी हम लोगों ने ऐलान की है हमारा एफर्ट है कि वो सारी इंडस्ट्री वापस आए और यहां जो मौजूद इंडस्ट्री है ये भी आगे ਬੜੇ ਔਰ ਅੱਗੇ ਫਲੇ ਫੁੱਲੇ ਮਨ ਸਰ ਮੁਝੇ ਨਾ ਜਿੰਨੀ ਚੋਣਾ ਨੇ ਰਿਜ਼ਲਟ ਕਿਵੇਂ ਦੇਖਦੇ ਪਬਲਿਕ ਹੈ ਪਬਲਿਕ ਹੈ ਜੀ ਔਰ ਜਿਸ ਜੇ ਅਸੀਂ ਆਪਣੇ ਵੱਲੋਂ ਆਪਣੀ ਪਾਰਟ ਸਰਕਾਰ ਦੀਆਂ ਸਵਾ ਤਿੰਨ ਸਾਲ ਦੀਆਂ ਪ੍ਰਾਪਤੀਆਂ ਔਰ ਜਿਸ ਤਰੀਕੇ ਨਾਲ ਲੋਕਾਂ ਦਾ ਜੋਸ਼ ਹੈ ਜਿਸ ਤਰੀਕੇ ਨਾਲ ਲੋਕ ਬਾਹਰ ਆ ਰਹੇ ਨੇ ਆਪਣੇ ਆਪ ਅੱਜ ਵੀ ਜਾ ਕੇ ਸ਼ਾਮ ਨੂੰ ਲੁਧਿਆਣੇ ਵਿੱਚ ਜਨ ਸਭਾ ਗਲੀਆਂ 'ਚ ਵੀ ਜਾਂਦੇ ਜਿੱਥੇ ਰੋਡ ਸ਼ੋ ਵੀ ਚੱਲ ਰਹੇ ਨੇ ਔਰ ਡੋਰ ਟੂ ਡੋਰ ਵੀ ਜਾ ਰਹੇ ਨੇ ਸਾਡੀ ਸਾਰੀ ਟੀਮ ਲੱਗੀ ਹੋਈ ਹੈ ਸੋ ਇਟਸ ਅ ਟੀਮ ਐਫਰਟ ਸੋ ਮੈਨੂੰ ਸਾਨੂੰ ਉਮੀਦ ਹੈ ਕਿ ਪਹਿਲਾਂ ਵੀ ਜਿੰਨੀ ਚੋਲਾ ਚੁਕੀਆਂ ਚਾਰ ਉੱਤ ਤੇ ਪਹਾ ਹੁਣੀ ਹੋ ਕੇ ਹਟੀਆਂ ਉਸ ਤੋਂ ਪਹਿਲਾਂ ਜਲੰਧਰ ਦੀ ਜਿਹੜੀ ਮਹਿੰਦਰ ਪੱਗ ਜਿਹੜੀ ਜੰਨੀ ਚੋਲ ਭਾਰੀ ਗਿਣਤੀ ਨਾਲ ਅਸੀਂ ਜਿੱਤਿਆਂ ਲੋਕ ਜਿਹੜੇ ਆ ਉਹ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ ਤੇ 19 ਤਰੀਕ ਨੂੰ ਫਤਵਾ ਦੇ ਦਿਨ ਲੋਕਾਂ ਦਾ ਕਿਤਨਾ ਦਾ ਸਾਥ ਮਿਲ ਰਿਹਾ ਦੇਖੋ ਜਿਸ ਤਰ੍ਹਾਂ ਅਸੀਂ ਕੋਈ ਦਿਹਾੜੀ ਤੇ ਨਹੀਂ ਲਿਉਂਦੇ ਬੰਦੇ ਆਪਣੇ ਆਪ ਆਉਣਾ ਲੋਕਾਂ ਦਾ ਲੋਕਲ ਲੋਕਾਂ ਦਾ ਦੁਕਾਨਦਾਰਾਂ ਦਾ ਵਪਾਰੀਆਂ ਦਾ ਕਿਉਂਕਿ ਲੁਧਿਆਣਾ ਬੈਸਟ ਜਿਹੜੀ ਹੈ ਉੱਥੇ ਇੰਡਸਟਰੀ ਵਾਲੇ ਵੀ ਆ ਉੱਥੇ ਮਜ਼ਦੂਰ ਵੀ ਆ ਉੱਥੇ ਹਰ ਇੱਕ ਕਿਸਮ ਦੇ ਲੋਕ ਰਹਿੰਦੇ ਆ ਲੁਧਿਆਣਾ ਕਿਉਂਕਿ ਸੈਂਟਰ ਆ ਪੰਜਾਬ ਸੋ ਸਾਨੂੰ ਜਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਕਿਉਂਕਿ ਅਸੀਂ ਕਾਫੀ ਇਲੈਕਸ਼ਨ ਲੜ ਲਈ ਹੁਣ ਤੱਕ ਖੜੇ ਦੇਖ ਕੇ ਪਤਾ ਲੱਗ ਜਾਂਦਾ ਸੋ ਸਾਨੂੰ ਉਮੀਦ ਹੈ ਕਿ ਭਾਰੀ ਜਿੱਤ ਹੋਊਗੀ ਸਰ ਜੀ ਪ੍ਰਸ਼ਾਸਨ ਨੂੰ ਲੈ ਕੇ ਲਗਾਤਾਰ ਜੇ ਤੁਸੀਂ ਕਾਰਵਾਈਆਂ ਪਾ ਰਹੇ ਹੋ ਅੱਗੇ ਵੀ ਕਾਰਵਾਈਆਂ ਹੋਣ ਦੀ ਉਮੀਦ ਹੈ ਬਿਲਕੁਲ ਹੋਊਗਾ ਕੋਈ ਇਹਦੇ ਚ ਕਿਸੇ ਨੂੰ ਅਸੀਂ ਐਜ ਨਹੀਂ ਦੇਣਾ ਕਿ ਕਿਸੇ ਕੋਲ ਕੋਈ ਪਾਵਰਫੁੱਲ ਹੈ ਚਾਹੇ ਉਹ politically ਪਾਵਰਫੁੱਲ ਹੈ ਚਾਹੇ ਉਹ ਕੋਈ ਫਲਾਣਾ ਤਮਕਾ ਉਹਦੀ ਅਜੇ ਨਸ਼ੇ ਨਸ਼ਿਆਂ ਦਾ ਤਸਕਰ ਪਲੱਸ ਕਰਾਪਸ਼ਨ ਇਹ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਆਮ ਆਦਮੀ ਪਾਰਟੀ ਦੀ ਪਹਿਲੇ ਦਿਨ ਤੋਂ ਸਾਡਾ ਰਾਮਲੀਲਾ ਗਰਾਊਂਡ ਚੋਂ ਐਂਟੀ ਕਰਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹੋਈ ਹੈ ਸੋ ਇਸ ਕਰਕੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਸਬੂਤ ਆ ਜਾਣ ਅਸੀਂ ਕਾਨੂੰਨੀ ਕਰ ਵੀ ਜਿਹੜੀ ਹੈ ਕਾਨੂੰਨ ਮੁਤਾਬਕ ਕਰਦੇ ਹਾਂ ਅਸੀਂ ਐ ਨਹੀਂ ਕਹਦੇ ਕਿ ਅਸੀਂ ਕੋਈ ਨਜਾਇਜ਼ ਆ ਕਰਦਾਂਗੇ ਜਾਂ ਬਦਲਾਖੋਰੀ ਐਦਾਂ ਦਾ ਨਹੀਂ ਜਿਸ ਦਿਨ ਸਬੂਤ ਆਗੇ ਉਸ ਦਿਨ ਬੰਦਾ ਬਚੂਗਾ ਨਹੀਂ